ਸਤਨਾਮ ਖਿੜੀਵਾਹਿਗੁਰੂ ਸਾਹਿਬ ਜੀਓ ਬਾਹਿਗੁਰੂ ਸਾਹਿਬ ਜੀ ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਇਹ ਬਨੰਤੀ ਸੁਣ ਪ੍ਰਭ ਮੇਰੇ ਦੇਹ ਨਾਮ ਕਰ ਆਪਣੇ ਤੇਰੇ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਤਨਾਗਰੀ ਮਹੱਲਾ ਪਹਿਲਾ ਔਰ ਪਹਿਲਾ ਕਉਪਦੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗੁਰ ਪ੍ਰਸਾਦ ਜੀਉ ੜਰਤਾ ਆਪਣਾ ਐਸੋ ਕਰੀ ਪੁਕਾਰ ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ ਜੀਵਨ ਆਰਤ ਹੈ ਆਪਣਾ ਐਸੋ ਕਰੀ ਪੁਕਾਰ ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾ ਤਾਰ ਸਾਹਿਬ ਮੇਰਾ ਨੀਂਦ ਨਵਾ ਸਦਾ ਸਦਾ ਦਾ ਤਾਰ ਹਾਵ ਆਗ ਸਹਿਬ ਸੇਵਿਆ ਅੰਤ ਸੜਾਏ ਸੋਏ ਸੋਣ ਸੁਣ ਮੇਰੀ ਕਾਮਣੀ ਪਾਲ ਤਾਰਾ ਤੇਰਾ ਨਾਮ ਕਰਾ ਸਭ ਕਰਵਾਨਾ ਜਾਓ ਰਹਾਓ ਸਰਬੰਗ ਸਹਾਇਕ ਹਦੁਤ ਨਹੀਂ ਕੋਏ 타की सेवा ਸੋ ਕਰੇ ਜਾ ਕੋ ਨਜ਼ਰ ਕਰੇ ਦਰਵਾਜੇ ਆਲੇ ਕੇਵਰ ਹਾਂ ਸਾਬੜਿਆਈ ਦੇਹੇ ਜਿਦ ਤਨਾਵ ਤੇਰਾ ਲਾਗ ਰਹਾ ਦੂਜਾ ਨਹੀਂ ਕੋਏ ਜਿਸ ਅੱਗੇ ਪਿਆਰੇ ਜਾਏ ਕਹਾ ਰਹਾ ਸੇਵੀ ਸਹਵੇਂ ਆਪਣਾ ਆਵਰਨ ਜਾਤੋ ਕੋਏ ਨਾਨਕ ਦਾਤਾ ਦਾਸ ਹੈ ਬਿੰਦ ਬਿੰਦ ਚੁਖ ਚੁਖ ਹੋਏ ਸਾਹਿਬ ਤੇਰੇ ਨਾਮ ਬਿਟੋ ਬਿੰਦ ਬਿੰਦ ਚੁਖ ਚੁਖ ਹੋਏ ਰਹਾ ਸਾਹਿਬ ਤੇਰੇ ਨਾਮ ਬਿਟੋ ਬਿੰਦ ਬਿੰਦ ਚੁਖ ਚੁਖ ਹੋਏ ਰਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ